ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਕਬੀਰ ਸਾਹਿਬ ਜੀਆਂ ਦੇ ਜਿਹੜੇ ਸ਼ਲੋਕ ਨੇ, ਉਹਨਾਂ ਦੀ ਵਿਚਾਰ ਸੰਗਤਾਂ ਦੇ ਨਾਲ ਲੜੀਵਾਰ ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਭਗਤ ਕਬੀਰ ਸਾਹਿਬ ਜੀ ਦੇ ਅੱਸੀ ਸ਼ਲੋਕ ਜਿਹੜੇ ਹੈ, ਉਹਨਾਂ ਦੀ ਵਿਚਾਰ ਹੁਣ ਤੱਕ ਹੋ ਚੁੱਕੀ ਹੈ। ਆਓ ਰਲ ਮਿਲ ਕੇ ਆਪਾਂ ਅੱਜ ਇਕਿਆਸੀਵੇਂ ਸ਼ਲੋਕ ਤੋਂ ਸ਼ੁਰੂ ਕਰਦੇ ਹਾਂ। ਕੀ ਕਹਿੰਦੇ ਹੈ ਭਗਤ ਕਬੀਰ ਸਾਹਿਬ ਜੀ? ਇਸ ਸ਼ਲੋਕ ਦੇ ਰਾਹੀਂ ਭਗਤ ਕਬੀਰ ਸਾਨੂੰ ਸਾਹਿਬ ਸਾਨੂੰ ਦੱਸਣਾ ਚਾਹੁੰਦੇ ਹੈ ਕਿ ਉਹ ਪਰਮਾਤਮਾ ਜਿਹੜਾ ਉਹ ਬੇਅੰਤ ਹੈ। ਉਹ ਇੰਨਾ ਕੁ ਬੇਅੰਤ ਹੈ ਕਿ ਉਹਨੂੰ ਮਿਣਿਆ ਨਹੀਂ ਜਾਂਦਾ, ਉਹਨੂੰ ਗਿਣਿਆ ਨਹੀਂ ਜਾਂਦਾ, ਉਹਨੂੰ ਤੋਲਿਆ ਨਹੀਂ ਜਾਂਦਾ, ਕਿਉਂਕਿ ਉਹ ਬਹੁਤ ਮਹਾਨ ਹੈ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਸਾਤ ਸਮੁੰਦਹਿ ਮਸ ਕਰੋ, ਕਲਮ ਕਰੂੰ ਬਨਰਾਏ। ਬਸਦਾ ਕਾਗਦ ਜੋ ਕਰੋ, ਹਰ ਜਸ ਲਿਖਨ ਨ ਜਾਏ।
ਭਗਤ ਕਬੀਰ ਸਾਹਿਬ ਜੀ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਐ ਕਿ ਸੱਤ ਸਮੁੰਦਰਾਂ ਨੂੰ ਜਿਹੜਾ ਉਹਦੇ ਵਿੱਚ ਪਾਣੀ ਹੈ, ਉਹ ਸੱਤੇ ਸਮੁੰਦਰਾਂ ਦੇ ਪਾਣੀ ਨੂੰ ਸ਼ਾਹੀ ਬਣਾ ਲਓ। ਜਿੰਨੀ ਵੀ ਇਸ ਸੰਸਾਰ ਤੇ ਬਨਸਪਤੀ ਹੈ, ਕਹਿੰਦੇ ਉਹ ਸਾਰੀ ਦੀਆਂ ਕਲਮਾਂ ਘੜ ਲਓ, ਉਹ ਤੇ ਬਹੁਤ ਹੋ ਜਾਣਾ ਜੀ। ਸੱਤ ਸਮੁੰਦਰ, ਉਹਨਾਂ ਦਾ ਪਾਣੀ ਉਹਦੀ ਸ਼ਾਹੀ ਬਣਾ ਲਓ, ਤੇ ਜਿੰਨੀ ਵੀ ਬਨਸਪਤੀ ਹੈ ਸੰਸਾਰ ਦੇ ਉੱਤੇ, ਕਹਿੰਦੇ ਉਹਦੀਆਂ ਸਾਰੀ ਦੀਆਂ ਕਲਮਾਂ ਕੱਢ ਲਓ। ਕਲਮਾਂ ਕਿਹੜੀਆਂ? ਪਹਿਲੇ ਸਮਿਆਂ ਦੇ ਵਿੱਚ ਲਿਖਣ ਵਾਸਤੇ ਇੱਕ ਕਲਮ ਘੜੀ ਜਾਂਦੀ ਸੀ, ਉਹਨੂੰ ਪੈਨ ਦੀ ਨਿੱਬੀ ਵਰਗੀ ਬਣਾ ਕੇ ਉਹਨੂੰ ਸ਼ਾਹੀ ਦੇ ਵਿੱਚ ਡੋਬ ਕੇ ਉਹਦੇ ਨਾਲ ਲਿਖਿਆ ਜਾਂਦਾ ਸੀ। ਕਹਿੰਦੇ ਇੰਨੀਆਂ ਕਲਮਾਂ ਹੋਣ, ਇੰਨੀ ਸ਼ਾਹੀ ਹੋਵੇ। ਬਸੁਧਾ ਕਾਗਜ਼ ਜਾਓ ਕਰੋ। ਬਸੁਧਾ ਕਹਿੰਦੇ ਆ ਧਰਤੀ ਨੂੰ, ਕਿ ਜਿੰਨੀ ਵੀ ਧਰਤੀ ਹੈ ਇਹ ਸਾਰੀ ਨੂੰ ਕਾਗਜ਼ ਦੇ ਰੂਪ ਚ ਵਰਤ ਲਓ। ਕਹਿੰਦੇ ਹਰ ਜਸ ਲਿਖਨ ਨਾ ਜਾਏ। ਕਹਿੰਦੇ ਇੰਨੀ ਸ਼ਾਹੀ ਹੋਵੇ, ਇੰਨੀਆਂ ਕਲਮਾਂ ਹੋਣ, ਆ ਜਿੰਨੀ ਧਰਤੀ ਹੈ ਇੰਨਾ ਕਾਗਜ਼ ਹੋਵੇ। ਭਾਵ ਕਿ ਧਰਤੀ ਨੂੰ ਹੀ ਕਾਗਜ਼ ਬਣਾ ਲਓ। ਪਰ ਕਹਿੰਦੇ ਪਰਮਾਤਮਾ ਇੰਨਾ ਬੇਅੰਤ ਹੈ ਕਿ ਉਸ ਦਾ ਪਰਮਾਤਮਾ ਦਾ ਜਸ ਇਹਦੇ ਤੇ ਵੀ ਲਿਖਿਆ ਨਹੀਂ ਜਾਂਦਾ। ਉਹ ਕਿੰਨਾ ਕੁ ਬੇਅੰਤ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੂੰ ਤੇ ਖਜ਼ਾਨਾ ਹੈ ਸੱਚੇ ਪਾਤਸ਼ਾਹ ਜੀ ਗੁਣਾਂ ਦਾ। ਇੱਕ ਹੋਵੇ ਤਾਂ ਤੇ ਗਿਣ ਲਈਏ, ਦੋ ਹੋਣ ਗਿਣ ਲਈਏ, ਕਿਸੇ ਗਿਣਤੀ ਚ ਆਉਂਦੇ ਹੋਣ ਗਿਣ ਲਈਏ। ਗਿਣਤੀ ਤੋਂ ਬਾਹਰ ਦੀ ਜਿਹੜੀ ਚੀਜ਼ ਹੁੰਦੀ ਹੈ ਉਹਨੂੰ ਕਿਹਾ ਜਾਂਦਾ ਬੇਅੰਤ, ਉਹਨੂੰ ਬੇਅੰਤ ਕਿਹਾ ਜਾਂਦਾ। ਕਿ ਪਰਮਾਤਮਾ ਜਿਹੜਾ ਉਹ ਬੇਅੰਤ ਹੈ, ਉਹਨੂੰ ਗਿਣਿਆ ਨਹੀਂ ਜਾਂਦਾ, ਉਹਨੂੰ ਮਿਣਿਆ ਨਹੀਂ ਜਾਂਦਾ, ਉਹਨੂੰ ਤੋਲਿਆ ਨਹੀਂ ਜਾਂਦਾ। ਜੇ ਹੁਣ ਮੇਰੇ ਵਰਗਾ ਕਹੇ ਕਿ ਮੈਂ ਤੇ ਗੁਰਬਾਣੀ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਇਹਦੇ ਅਰਥ ਕਰਦਾ, ਕਹਿੰਦੇ ਤੇ ਤੁੱਛ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਮੁਕਤ ਦੁਆਰਾ ਮੋਕਲ ਸਹਜੇ ਆਵੋ ਜਾਓ। ਕਹਿੰਦੇ ਜਿਹੜਾ ਰਾਈ ਦਾ ਦਸਵਾਂ ਹਿੱਸਾ ਹੁੰਦਾ ਨਾ, ਮਨ ਤੋਂ ਮੈਂਗਲ ਹੋਏ ਰਹੇ ਨਿਕਸੋ ਕਿਉ ਕਹਿ ਜਾਏ। ਕਹਿੰਦੇ ਹਾਥੀ ਵਰਗਾ ਮਨ ਹੋਇਆ ਪਿਆ, ਪਰ ਕਹਿੰਦੇ ਉਹ ਜਿਹੜਾ ਦਵਾਰ ਹੈ ਉਹ ਰਾਈ ਦੇ ਦਸਵੇਂ ਹਿੱਸੇ ਜਿੰਨਾ। ਅਸੀਂ ਤੇ ਦਸਵੇਂ ਹਿੱਸੇ 'ਚ ਵੀ ਨਹੀਂ ਆਉਂਦੇ, ਸਾਡੇ ਤੇ ਪਤਾ ਨਹੀਂ ਕਿੰਨੇ ਹਿੱਸੇ ਬਣਾਉਣੇ ਪੈਣ ਫੇਰ ਕਿਤੇ ਜਾ ਕੇ ਐਂ ਕਹਿ ਲਈਏ ਕਿ ਅਸੀਂ ਤੇ ਇੱਕ ਕਣ ਪਰਮਾਤਮਾ ਦਾ, ਬਸ ਅਸੀਂ ਤੇ ਇੱਕ ਕਣ ਆ। ਪਰਮਾਤਮਾ ਦਾ ਜਿਹੜਾ ਅੰਤ ਹੈ ਉਹ ਨਹੀਂ ਪਾਇਆ ਜਾਂਦਾ, ਉਹ ਤੇ ਬੇਅੰਤ ਹੈ ਭਾਈ। ਜਦੋਂ ਭਗਤ ਕਬੀਰ ਸਾਹਿਬ ਕਹਿੰਦੇ ਸੱਤ ਸਮੁੰਦਰਾਂ ਦੀ ਸ਼ਾਹੀ ਹੋਵੇ ਤੇ ਸਾਰੀ ਬਨਸਪਤੀ ਦੀਆਂ ਕਲਮਾਂ ਹੋਣ ਤੇ ਸਾਰੀ ਧਰਤੀ ਨੂੰ ਕਾਗਜ਼ ਦੇ ਰੂਪ 'ਚ ਵਰਤ ਲਿਆ ਜਾਵੇ, ਕਹਿੰਦੇ ਹਰ ਜਸ ਲਿਖਣ ਨਾ ਜਾਏ, ਪਰਮਾਤਮਾ ਦਾ ਜਸ ਤੇ ਫਿਰ ਵੀ ਨਹੀਂ ਕਹਿੰਦੇ ਲਿਖਿਆ ਜਾਣਾ। ਪਰ ਇੰਨਾ ਕੁ ਜ਼ਰੂਰ ਹੈ ਕਿ ਜੇ ਅਸੀਂ ਉਹਦਾ ਜਸ ਗਾਵਾਂਗੇ ਨਾ, ਉਹ ਪਰਮਾਤਮਾ ਦਾ ਜਸ ਗਾਉਂਦਿਆਂ ਗਾਉਂਦਿਆਂ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਕਹਿੰਦੇ ਵੱਡੇ ਦੀਆਂ ਵਡਿਆਈਆਂ ਕਰਦੇ ਕਰਦੇ ਨਾ ਵੱਡੇ ਦਾ ਕੁਝ ਫਰਕ ਨਹੀਂ ਪੈਂਦਾ, ਤੇ ਉਹਦੀਆਂ ਵਡਿਆਈਆਂ ਕਰਦੇ ਕਰਦੇ ਅਸੀਂ ਵੱਡੇ ਜ਼ਰੂਰ ਹੋ ਜਾਂਦੇ। ਆਹ ਗੱਲ ਤੇ ਜ਼ਰੂਰ ਹੈ। ਭਗਤ ਕਬੀਰ ਸਾਹਿਬ ਵੀ ਕਹਿੰਦੇ ਆ, ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਵਸੈ ਗੋਪਾਲ। ਕਬੀਰ ਰਮਈਆ ਕੰਠ ਮਿਲ, ਚੁੱਕੈ ਸਰਬ ਜੰਜਾਲ। ਭਗਤ ਕਬੀਰ ਸਾਹਿਬ ਕਹਿੰਦੇ ਉਹ ਪ੍ਰਮਾਤਮਾ ਦੇ ਗੁਣਾਂ ਦਾ ਅੰਤ ਤੇ ਨਹੀਂ ਪਾਇਆ ਜਾ ਸਕਦਾ, ਪਰ ਕਹਿੰਦੇ ਉਹਦੀ ਸਿਫਤ ਸਲਾਹ ਕਰਦੇ ਆ, ਉਹਦੀ ਫਿਰ ਬਖਸ਼ਿਸ਼ ਦੇ ਨਾਲ ਕਹਿੰਦੇ ਜਿਹੜੀ ਮੇਰੀ ਨੀਵੀਂ ਜਾਤ ਹੈ ਨਾ ਜੁਲਾਹਿਆਂ ਦੀ, ਕਬੀਰ ਜਾਤ ਜੁਲਾਹਾ ਕਿਆ ਕਰੇ। ਕਹਿੰਦੇ ਮੇਰੀ ਨੀਵੀਂ ਜਾਤ ਜੁਲਾਹਾ ਮੇਰੇ ਅੰਦਰ ਨਿਤਾਣਾਪਣ ਪੈਦਾ ਨਹੀਂ ਕਰ ਸਕਦੀ ਕਿ ਮੈਂ ਨੀਵਿਆਂ ਦੇ ਘਰੇ ਕਿਉਂ ਜੰਮਿਆ, ਕਿਉਂਕਿ ਹਿਰਦੈ ਵਸੈ ਗੋਪਾਲ, ਕਿ ਮੇਰੇ ਹਿਰਦੇ ਚੋਂ ਪਰਮਾਤਮਾ ਵਸ ਗਿਆ। ਗੋਪਾਲ ਪਰਮਾਤਮਾ ਨੂੰ ਕਹਿੰਦੇ ਆ। ਹੀਣ ਭਾਵਨਾ ਨਹੀਂ ਹੋਣੀ ਚਾਹੀਦੀ। ਜੇ ਅਸੀਂ ਲੋਕਾਂ ਦੇ ਹਿਸਾਬ ਦੇ ਨਾਲ ਨੀਵੀਂ ਜਾਤ 'ਚ ਜੰਮੇ ਆ ਨਾ, ਤਾਂ ਹੀਣ ਭਾਵਨਾ ਨਹੀਂ ਹੋਣੀ ਚਾਹੀਦੀ। ਜੇ ਲੋਕਾਂ ਦੇ ਨਜ਼ਰਾਂ ਦੇ ਹਿਸਾਬ ਦੇ ਨਾਲ ਅਸੀਂ ਵੱਡੀ ਕੁੱਲ 'ਚ ਜੰਮੇ ਆ, ਤਾਂ ਕਹਿੰਦੇ ਫਿਰ ਇਹਦਾ ਹੰਕਾਰ ਨਹੀਂ ਹੋਣਾ ਚਾਹੀਦਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਜਾਤ ਜੁਲਾਹਾ ਕਿਆ ਕਰੇ। ਕਹਿੰਦੇ ਹੁਣ ਮੈਂ ਵੀ ਕੀ ਕਰ ਸਕਦਾ, ਮੇਰੇ ਤੇ ਹਿਰਦੇ ਚੋਂ ਪਰਮਾਤਮਾ ਵਸ ਗਿਆ। ਹਿਰਦੈ ਵਸੈ ਗੋਪਾਲ। ਕਬੀਰ ਰਮਈਆ ਕੰਠ ਮਿਲ ਚੁੱਕੈ ਸਰਬ ਜੰਜਾਲ। ਕੰਠ ਕਹਿੰਦੇ ਆ ਗਲੇ ਨੂੰ, ਕਹਿੰਦੇ ਉਹ ਪਰਮਾਤਮਾ ਮੇਰੇ ਗਲੇ 'ਚ ਆ ਗਿਆ, ਮੈਨੂੰ ਉਹਨੇ ਪਰਮਾਤਮਾ ਨੇ ਆਪਣੇ ਗਲ ਨਾਲ ਲਾ ਲਿਆ, ਮੈਨੂੰ ਗਲਵੱਕੜੀ 'ਚ ਲੈ ਲਿਆ, ਮੈਨੂੰ ਆਪਣਾ ਬਣਾ ਲਿਆ। ਚੁੱਕੈ ਸਰਬ ਜੰਜਾਲ, ਜਿੰਨੇ ਮੇਰੇ ਅੰਦਰ ਜੰਜਾਲ ਪਏ ਹੋਏ ਸੀ, ਕਾਸੇ ਦਾ ਵੀ ਸੀ, ਸਾਰੀ ਚੱਕ ਤੇ ਖਤਮ ਕਰਤਾ। ਹੁਣ ਹੁਣ ਪਰਮਾਤਮਾ ਦਾ ਰੂਪ ਬਣ ਗਏ। ਕਹਿੰਦੇ ਅਸੀਂ ਭਗਤ ਕਬੀਰ ਸਾਹਿਬ ਕਹਿੰਦੇ ਕਹਿੰਦੇ ਹੁਣ ਪਰਮਾਤਮਾ ਦਾ ਹੀ ਰੂਪ ਬਣ ਗਏ ਆ, ਹੁਣ ਕਹਿੰਦੇ ਲੋੜ ਹੀ ਨਹੀਂ ਕਾਸੇ ਦੀ। ਕਿਉਂ? ਕਿਉਂਕਿ ਹੁਣ ਪਰਮਾਤਮਾ ਦਾ ਰੂਪ ਬਣ ਗਿਆ, ਇੱਕ ਮਿੱਕ ਹੋ ਗਏ। ਕਹਿੰਦੇ ਬਸ ਨਾ ਮੇਰੇ 'ਚ ਫਰਕ ਹੈ, ਕਹਿੰਦੇ ਨਾ ਰੱਬ 'ਚ ਫਰਕ ਹੈ, ਇੱਕ ਮਿੱਕ ਹੋ ਗਏ ਆ। ਜਿਵੇਂ ਭਗਤ ਆ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਰਹਿੰਦੇ ਆ। ਇੱਕ ਦਿਨ ਭਾਈ ਮਰਦਾਨਾ ਜੀ ਕਹਿੰਦੇ, ਸੱਚੇ ਪਾਤਸ਼ਾਹ ਤੁਹਾਡੇ 'ਚ ਤੇ ਮੇਰੇ 'ਚ ਕੋਈ ਫਰਕ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਹੱਸ ਪਏ, ਕਹਿੰਦੇ ਕਿਉਂ? ਕਹਿੰਦੇ ਤੁਸੀਂ ਉਸ ਰੱਬ ਦੇ ਡੂਮ ਹੋ ਤੇ ਮੈਂ ਤੁਹਾਡਾ ਡੂਮ ਹਾਂ। ਤੁਸੀਂ ਉਸ ਪਰਮਾਤਮਾ ਦੀ ਕੀਰਤੀ ਕਰਦੇ ਹੋ, ਮੈਂ ਤੁਹਾਡੀ ਕੀਰਤੀ ਕਰਦਾ। ਬਸ ਮੈਂ ਤੁਹਾਡਾ, ਤੁਸੀਂ ਉਹਦੇ ਹੋ। ਜਿਵੇਂ ਤੁਸੀਂ ਉਹਦੇ ਅੱਗੇ ਬੇਨਤੀਆਂ ਕਰਦੇ ਹੋ, ਮੈਂ ਤੁਹਾਡੇ ਅੱਗੇ ਬੇਨਤੀਆਂ ਕਰਦਾ ਬਸ। ਕਹਿੰਦੇ ਫਰਕ ਨਹੀਂ। ਭਗਤ ਕਬੀਰ ਸਾਹਿਬ ਕਹਿੰਦੇ ਹੁਣ ਮੇਰੇ 'ਚ ਤੇ ਪਰਮਾਤਮਾ 'ਚ ਕੋਈ ਫਰਕ ਨਹੀਂ ਹੈ, ਇੱਕ ਮਿੱਕ ਹੋ ਗਏ। ਫਰਕ ਕਹਿੰਦੇ ਕਦੋਂ ਸੀ? ਜਦੋਂ ਮੇਰੇ ਅੰਦਰ ਜੰਜਾਲ ਪਏ ਹੋਏ ਸੀ, ਮੈਨੂੰ ਲੱਗਦਾ ਸੀ ਮੈਂ ਨੀਵੀਂ ਜਾਤ 'ਚ। ਕਹਿੰਦੇ ਉਹ ਫਰਕ ਕੱਢਤੇ ਹੁਣ ਪਰਮਾਤਮਾ ਨੇ, ਉਹ ਸਾਰੇ ਫਰਕ ਉਸ ਪਰਮਾਤਮਾ ਨੇ ਕੱਢਤੇ। ਕਹਿੰਦੇ ਹੁਣ ਮੈਂ ਵੀ ਉੱਚਾ ਹੋ ਗਿਆ, ਮੈਂ ਵੀ ਮਹਾਨ ਹੋ ਗਿਆ। ਕਿਉਂ? ਕਿਉਂਕਿ ਮਹਾਨ ਦੇ ਨਾਲ ਜੁੜ ਗਏ, ਪਰਮਾਤਮਾ ਦੇ ਨਾਲ ਜੁੜ ਗਏ ਆ। ਹੈ ਉਹ ਬੇਅੰਤ, ਉਹਦਾ ਅੰਤ ਨਹੀਂ ਪਾਇਆ ਜਾਂਦਾ, ਪਰ ਉਹਦੇ ਨਾਲ ਜੁੜ ਗਏ ਆ, ਆਨੰਦ ਆ ਗਿਆ, ਵੱਖਰਾ ਇੱਕ ਆਨੰਦ ਆ ਗਿਆ। ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਈ, ਪੰਚੋ ਲੜਕੇ ਮਾਰ ਕੇ ਰਹਿ ਰਾਮ ਲਿਓ ਲਾਈ।
ਭਗਤ ਕਬੀਰ ਸਾਹਿਬ ਕਹਿੰਦੇ ਐ ਕਿ ਜਿਹੜਾ ਆ ਸਰੀਰ ਹੈ ਇਹ ਮੰਦਰ ਗਿਆ। ਹਰ ਮੰਦਰ ਹਰ ਜੀਉ ਸਾਜਿਆ। ਆ ਮੰਦਰ ਇਹਨੂੰ ਸਰੀਰ ਨੂੰ ਵੀ ਕਿਹਾ, ਮੰਦਰ ਕਈ ਥਾਂ ਤੇ ਘਰ ਨੂੰ ਵੀ ਕਿਹਾ ਗੁਰੂ ਸਾਹਿਬ ਗੁਰਬਾਣੀ ਦੇ। ਇੱਥੇ ਭਗਤ ਕਬੀਰ ਸਾਹਿਬ ਆ ਸਰੀਰ ਨੂੰ ਮੰਦਰ ਕਹਿੰਦੇ ਆ। ਕਹਿੰਦੇ ਮੰਦਰ ਦਾ ਇਹ ਸਰੀਰ ਦਾ ਮੋਹ ਤਿਆਗਤਾ ਕਹਿੰਦੇ ਅਸੀਂ। ਤੇ ਮੋਹ ਜਦੋਂ ਤਿਆਗਤਾ, ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ। ਜਰਾਏ ਦਾ ਭਾਵ ਸਾੜ ਦੇਵੇ, ਸਰੀਰ ਨੂੰ ਨਹੀਂ ਸਾੜਨਾ। ਜਿਹੜੇ ਇਹਦੇ ਅੰਦਰ ਬੈਠੇ ਆ ਨਾ, ਜਿਹੜੇ ਸਰੀਰ ਨੂੰ ਦੁਖੀ ਕਰਦੇ ਆ, ਕਹਿੰਦੇ ਉਹਨਾਂ ਨੂੰ ਸਾੜਤਾ, ਆ ਸਰੀਰ ਸੋਹਣਾ ਬਣ ਗਿਆ। ਜਿਵੇਂ ਸੋਨਾ ਹੋਵੇ ਨਾ, ਸੋਨਾ ਜਦੋਂ ਅਸੀਂ ਲੈ ਕੇ ਜਾਵਾਂਗੇ ਸੁਨਾਰ ਕੋਲ ਕਿ ਇਹ ਦੇਖੀ ਸੋਨਾ ਹੈ ਕਿ ਪਿੱਤਲ ਹੈ, ਉਹਨੇ ਇੱਕ ਭਾਂਡਾ ਹੁੰਦਾ ਉਹਨੂੰ ਕੁਠਾਲੀ ਕਹਿੰਦੇ ਆ, ਕੁਠਾਲੀ 'ਚ ਪਾ ਲੈਣਾ ਤੇ ਵਿੱਚ ਪਾ ਦੇਣਾ ਸੁਹਾਗਾ ਤੇ ਥੱਲਿਓਂ ਲਾ ਦੇਣਾ ਸੇਕ। ਜਿਹੜਾ ਸੋਨਾ ਉਹਨੇ ਪਿਘਲ ਜਾਣਾ, ਜਿਹੜਾ ਉਹਦੇ ਵਿੱਚ ਪਿੱਤਲ ਹੈ ਉਹਨੇ ਵੀ ਪਿਘਲ ਜਾਣਾ, ਜਿਹੜਾ ਉਹਦੇ ਵਿੱਚ ਮੈਲ ਹੈ ਉਹਨੇ ਵੀ ਪਿਘਲ ਜਾਣਾ। ਪਰ ਉਹ ਵਿੱਚ ਨਾ ਕੁਠਾਲੀ ਦੇ ਕਦੇ ਇੱਧਰ ਭੱਜਦਾ ਸੇਕ ਨਾਲ, ਕਦੇ ਇੱਧਰ ਭੱਜਦਾ, ਬਹੁਤ ਟਿਕਦਾ ਨਹੀਂ ਹੈ। ਕਹਿੰਦੇ ਜਿਹੜਾ ਉਹਦੇ ਅੰਦਰ ਖੋਟ ਹੈ, ਕਹਿੰਦੇ ਜਦੋਂ ਅੱਗ ਨੇ ਉਹ ਸਾੜਤਾ, ਉਸ ਤੋਂ ਬਾਅਦ ਕਹਿੰਦੇ ਸੋਨਾ ਇੱਕ ਥਾਂ ਤੇ ਟਿਕ ਜਾਂਦਾ ਹੈ। ਸੁਨਿਆਰ ਕਹਿੰਦਾ ਲੈ ਆ ਫੜ, ਇਹ ਜਿਹੜਾ ਸੋਨਾ ਇਹ ਬਿਲਕੁਲ ਪਿਓਰ ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈ। ਜਿਹੜੀ ਮਿਲਾਵਟ ਸੀ ਉਹ ਅਸੀਂ ਫੂਕਤੀ। ਤੇ ਇੱਥੇ ਭਗਤ ਕਬੀਰ ਸਾਹਿਬ ਵੀ ਇਹੀ ਕਹਿੰਦੇ ਆ ਕਿ ਜਿਹੜੀ ਸਾਡੇ ਸਰੀਰ ਦੇ ਅੰਦਰ ਖੋਟ ਹੈ, ਕਹਿੰਦੇ ਉਹਨੂੰ ਜਿੱਦੇ ਫੂਕਤਾ ਨਾ, ਕਹਿੰਦੇ ਆ ਜਿਹੜਾ ਸਰੀਰ ਹੈ ਖਾਲਸ ਬਣ ਜਾਣਾ, ਸ਼ੁੱਧ ਬਣ ਜਾਣਾ। ਪੰਚੋ ਲੜਕੇ ਮਾਰ ਕੇ ਰਹੇ ਰਾਮ ਲਿਓ ਲਾਏ। ਕਹਿੰਦੇ ਲੜਕੇ ਭਾਵ ਜਿਹੜੇ ਆ ਪੰਜ ਵਿਕਾਰ ਸਾਡੇ ਅੰਦਰ ਬੈਠੇ ਆ ਨਾ, ਇਹਨਾਂ ਨੂੰ ਕਹਿੰਦੇ ਆ ਭਗਤ ਕਬੀਰ ਸਾਹਿਬ। ਕਹਿੰਦੇ ਇਹਨਾਂ ਨੂੰ ਮਾਰ ਕੇ, ਇਹਨਾਂ ਨੂੰ ਖਤਮ ਕਰਕੇ, ਜਿੱਦੇ ਇਹ ਅੰਦਰੋਂ ਖਤਮ ਹੋ ਗਏ, ਉਹਦੇ ਪਰਮਾਤਮਾ ਦੇ ਨਾਲ ਪਿਆਰ ਪੈ ਜਾਣਾ। ਜਿਹੜਾ ਪਿਆਰ ਉਸ ਦਿਨ ਪਊਗਾ, ਉਹ ਪਿਆਰ ਮਨ ਕਰਕੇ ਸਮਝ ਲਿਓ ਕਿ ਮਨੋ ਹੈ। ਹੁਣ ਇਹਦੇ ਵਿੱਚ ਕੋਈ ਦੂਜਾ ਤੀਜਾ ਨਹੀਂ ਹੈ। ਹੁਣ ਅਸੀਂ ਗੁਰਦੁਆਰਾ ਸਾਹਿਬ ਤੇ ਆਉਂਦੇ ਆ, ਲੋਕ ਮੰਦਿਰ 'ਚ ਜਾਣ ਵਾਲੇ ਮੰਦਿਰ 'ਚ ਜਾਂਦੇ ਆ, ਮਸਜਿਦ 'ਚ ਜਾਣ ਵਾਲੇ ਮਸਜਿਦ 'ਚ ਜਾਂਦੇ ਆ।
ਪਰ ਗੱਲ ਇਹ ਹੈ ਨਾ ਤੇ ਉਹਨਾਂ ਨੇ ਅੰਦਰਲੇ ਵਿਕਾਰ ਮਾਰੇ, ਪੰਚੋ ਲੜਕੇ ਜਿਹੜੇ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਨਹੀਂ ਮਾਰੇ। ਤੇ ਅੰਦਰ ਜਿਹੜਾ ਹਉਮੈ, ਹੰਕਾਰ, ਕ੍ਰੋਧ, ਈਰਖਾ, ਦੈ, ਦਵੈਸ਼, ਵਿਰੋਧ, ਉਹ ਵੀ ਨਹੀਂ ਸਾੜਿਆ। ਬਸ ਜਿੱਦੇ ਉਹ ਸੜਨਾ ਉਹਦੇ ਪਰਮਾਤਮਾ ਦੇ ਨਾਲ ਅਸੀਂ ਮਿਲਾਂਗੇ, ਤੇ ਨਹੀਂ ਤੇ ਜਿੰਨਾ ਮਰਜ਼ੀ ਬੰਦਾ ਜ਼ੋਰ ਲਾ ਲੇ ਪਰਮਾਤਮਾ ਦੇ ਨਾਲ ਇੱਕ ਮਿੱਕ ਨਹੀਂ ਹੋ ਸਕਦਾ। ਪਰਮਾਤਮਾ ਦੇ ਨਾਲ ਸਾਡੀ ਸਾਂਝ ਨਹੀਂ ਬਣ ਸਕਦੀ। ਪਰਮਾਤਮਾ ਦੇ ਨਾਲ ਅਸਲ 'ਚ ਸਾਂਝ ਉਹਦੇ ਬਣਨੀ ਹੈ ਜਿੱਦੇ ਅਸੀਂ ਆਪਣੇ ਵਿਕਾਰਾਂ ਨੂੰ ਮਾਰਤਾ। ਗੁਰਦੁਆਰਾ ਸਾਹਿਬ ਚਾਹੇ ਰੋਜ਼ ਜਾਈਏ, ਮੰਦਰ 'ਚ ਚਾਹੇ ਰੋਜ਼ ਜਾਈਏ, ਚਾਹੇ ਧਾਰਮਿਕ ਸਥਾਨਾਂ ਤੇ ਰੋਜ਼ ਜਾਈਏ, ਕਹਿੰਦੇ ਪਰਮਾਤਮਾ ਦੇ ਨਾਲ ਸਾਂਝ ਨਹੀਂ ਬਣਨੀ। ਪਰਮਾਤਮਾ ਦੇ ਨਾਲ ਸਾਂਝ ਉਸ ਦਿਨ ਬਣਨੀ ਹੈ ਜਿਹਦੇ ਅੰਦਰਲੇ ਸਾਰੇ ਕੁਝ ਨੂੰ ਸਾੜਤਾ, ਅੰਦਰਲਾ ਸਾਰਾ ਕੁਝ ਖਤਮ ਕਰਤਾ। ਕਹਿੰਦੇ ਜਿੱਦੇ ਉਸ ਦਿਨ ਫਿਰ ਪਰਮਾਤਮਾ ਦੇ ਨਾਲ ਸਾਂਝ ਬਣ ਜਾਣੀ ਹੈ। ਗੁਰੂ ਸਾਹਿਬ ਗੁਰਬਾਣੀ 'ਚ ਵੀ ਕਹਿੰਦੇ ਐ, ਸਾਂਝ ਕਰੀਜੈ ਹੈ ਗੁਣੈ ਕੇਰੀ। ਭਾਵ ਕਿ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨੀ ਵੀ ਗੁਰਬਾਣੀ ਹੈ, ਸਾਰੀ ਦੀ ਸਾਰੀ ਗੁਣਾਂ ਦਾ ਸਾਗਰ ਹੈ, ਗੁਣਾਂ ਨਾਲ ਭਰੀ ਪਈ ਹੈ। ਸਾਂਝ ਕਰੀਜੈ ਗੁਣੈ ਕੇਰੀ ਛੋੜ ਅਵਗਣ ਚੱਲੀਐ। ਔਗਣਾਂ ਨੂੰ ਛੱਡਣਾ ਪੈਣਾ, ਮਾੜੇ ਵਿਕਾਰਾਂ ਨੂੰ ਛੱਡਣਾ ਪੈਣਾ। ਜਿੱਦੇ ਮਾੜੇ ਵਿਕਾਰਾਂ ਨੂੰ ਛੱਡਤਾ, ਬਸ ਉਸ ਦਿਨ ਸਾਡੀ ਪਰਮਾਤਮਾ ਦੇ ਨਾਲ ਸਾਂਝ ਬਣ ਜਾਣੀ, ਉਹਦੇ ਸਾਂਝ ਬਣ ਜਾਣੀ ਹੈ। ਉਹਦੇ ਕਹਿ ਸਕਦੇ ਆ, ਭਗਤ ਕਬੀਰ ਸਾਹਿਬ ਕਹਿੰਦੇ ਰਹੇ ਰਾਮ ਲਿਓ ਲਾਈ। ਉਹਦੇ ਪਰਮਾਤਮਾ ਦੇ ਨਾਲ, ਉਸ ਰਾਮ ਦੇ ਨਾਲ, ਉਸ ਅੱਲਾ ਦੇ ਨਾਲ, ਉਸ ਵਾਹਿਗੁਰੂ ਦੇ ਨਾਲ ਅਸਲ ਦੇ ਵਿੱਚ ਉਸ ਦਿਨ ਸਾਂਝ ਪੈਣੀ ਜਿੱਦੇ ਆਪਣੇ ਅੰਦਰਲੇ ਵਿਸ਼ੇ ਵਿਕਾਰਾਂ ਨੂੰ ਸਾੜਤਾ। ਜੇ ਵਿਸ਼ੇ ਵਿਕਾਰ ਨਹੀਂ ਸਾੜੇ ਤਾਂ ਗੁਰਦੁਆਰੇ ਆਉਣ ਦੇ ਨਾਲ ਸਾਡੀ ਗੁਰੂ ਦੇ ਨਾਲ ਸਾਂਝ ਨਹੀਂ ਪੈਂਦੀ। ਹਾਂ ਠੀਕ ਹੈ, ਗੁਰਦੁਆਰੇ ਆਉਣ ਦੇ ਨਾਲ ਜੇ ਅਸੀਂ ਮਨ ਕਰਕੇ ਆਉਂਦੇ ਰਵਾਂਗੇ ਨਾ, ਤਨ ਕਰਕੇ ਤੇ ਰੋਜ਼ ਹੀ ਆਉਨੇ ਆ। ਕਹਿੰਦੇ ਜੇ ਰੋਜ਼ ਆਉਂਦੇ ਰਵਾਂਗੇ ਆਉਂਦੇ ਰਵਾਂਗੇ, ਹੌਲੀ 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 ਸਾਡੇ ਮਨ ਤੇ ਜਿਹੜੇ ਇਹ ਵਿਕਾਰ ਭਾਰੂ ਹੋਏ, ਕਹਿੰਦੇ ਉਹਨਾਂ ਤੇ ਕਾਬੂ ਪੈਣਾ ਸ਼ੁਰੂ ਹੋ ਜਾਂਦਾ। ਉਹਨਾਂ ਤੇ ਜਦੋਂ ਕਾਬੂ ਪੈਣਾ ਸ਼ੁਰੂ ਹੋ ਗਿਆ, ਇੱਕ ਦਿਨ ਉਹ ਸਾਰੇ ਖਤਮ ਹੋ ਜਾਣਗੇ ਬਸ। ਕਬੀਰ ਐਸਾ ਕੋ ਨਹੀਂ ਇਹੋ ਤਨ ਦੇਵੈ ਫੂਕ, ਅੰਧਾ ਲੋਗ ਨ ਜਾਣਈ, ਰਹਿਓ ਕਬੀਰਾ ਕੂਕ। ਜਿੱਦੇ ਕਹਿੰਦੇ ਤਨ ਹੁੰਦਾ ਸਰੀਰ, ਇਹੋ ਤਨ, ਤਨ ਦਾ ਭਾਵ ਸਰੀਰ। ਕਹਿੰਦੇ ਜਿਹੜਾ ਸਰੀਰ ਦਾ ਵੀ ਮੋਹ ਹੈ ਨਾ, ਉਹ ਵੀ ਤਿਆਗਣਾ ਪੈਂਦਾ ਜੇ ਪ੍ਰਮਾਤਮਾ ਦੇ ਨਾਲ ਅਭੇਦ ਹੋਣਾ ਹੈ। ਸਰੀਰ ਦਾ ਮੋਹ ਵੀ ਤਿਆਗਣਾ ਪੈਣਾ। ਜਿਹੜਾ ਮੋਹ ਹੈ ਇਹਨੂੰ ਕਹਿੰਦੇ ਫੂਕ ਦੋ। ਜਿਹੜਾ ਸਾਡੇ ਅੰਦਰ ਹੰਕਾਰ ਹੈ ਕਹਿੰਦੇ ਫੂਕ ਦੋ ਇਹਨੂੰ। ਜਿਹੜਾ ਸਾਡੇ ਅੰਦਰ ਕੁਛ ਵੀ ਮਾੜਾ ਚੱਲ ਰਿਹਾ ਹੈ, ਭਗਤ ਕਬੀਰ ਸਾਹਿਬ ਕਹਿੰਦੇ ਇਹਨਾਂ ਨੂੰ ਤੇ ਸਾੜਨਾ ਪੈਣਾ ਨਾ। ਸਰੀਰਕ ਮੋਹ ਹੈ ਜਿਹੜਾ, ਇਹਨੂੰ ਸਾੜਨਾ ਪੈਣਾ। ਇਹ ਸੜੂਗਾ ਤਾਂ ਜਦੋਂ ਪ੍ਰਮਾਤਮਾ ਦੀ ਸਿਫਤ ਸਲਾਹ ਕਰਦੇ ਰਵਾਂਗੇ। ਸਿਫਤ ਸਲਾਹ ਕਰਦੇ ਕਰਦੇ ਫਿਰ ਉਹ ਜਿਹੜਾ ਅੰਦਰ ਚੱਲ ਰਿਹਾ ਸਾਡੇ ਮਾੜਾ, ਉਹ ਫੁੱਕ ਜਾਣਾ। ਜਿਵੇਂ ਫਸਲ ਹੈ ਨਾ, ਫਸਲ ਅਸੀਂ ਬੀਜੀ, ਉਹਦੇ ਵਿੱਚ ਘਾਹ ਉੱਗ ਗਿਆ, ਬੂਟੀ ਉੱਗ ਗਈ ਜਿਹੜੀ ਦੀ ਲੋੜ ਨਹੀਂ ਹੈ ਸਾਨੂੰ। ਫਿਰ ਬੰਦਾ ਕੀ ਕਰਦਾ ਵੀ ਬੜਾ ਔਖਾ ਹੋ ਗਿਆ ਮੈਂ, ਜਿਹੜੀ ਚੀਜ਼ ਦੀ ਮੈਨੂੰ ਲੋੜ ਹੈ ਉਹ ਘੱਟ ਉੱਗ ਰਹੀ ਹੈ, ਜਿਹੜੀ ਚੀਜ਼ ਦੀ ਲੋੜ ਨਹੀਂ ਉਹ ਵੱਧ ਹੈ। ਪਰਮਾਤਮਾ ਦਾ ਨਾਮ ਸਾਡੇ ਅੰਦਰ ਹੈ ਨਹੀਂ ਜਿਹਦੀ ਲੋੜ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਲੋੜ ਨਹੀਂ, ਕਹਿੰਦੇ ਇਹ ਜ਼ਿਆਦੇ ਹੋ ਗਏ, ਭਾਰੂ ਹੋ ਗਏ। ਤਾਂ ਫਿਰ ਬੰਦਾ ਕੀ ਕਰਦਾ? ਸਪਰੇਅ ਲਿਆਉਂਦਾ, ਸਾਰੇ ਤੇ ਸਪਰੇਅ ਛਿੜਕ ਦਿੰਦਾ। ਜਿਹੜੀ ਫਸਲ ਬੀਜੀ ਹੈ ਉਹਨੂੰ ਫਿਰ ਨੁਕਸਾਨ ਨਹੀਂ ਹੁੰਦਾ ਉਹਦਾ, ਉਹਨੂੰ ਨੁਕਸਾਨ ਨਹੀਂ ਹੁੰਦਾ। ਜਿਹੜਾ ਉਹਦੇ ਵਿੱਚ ਕੱਖ ਕੰਡਾ ਉੱਗਿਆ ਉਹ ਸਾਰਾ ਹੀ ਮਰ ਜਾਂਦਾ, ਫਿਰ ਫਸਲ ਵਧੀਆ ਉੱਗਦੀ ਹੈ। ਸਾਡੇ ਕੋਲੇ ਜਿਹੜੀ ਦਵਾਈ ਹੈ ਉਹ ਹੈ ਗੁਰੂ ਦੀ ਬਾਣੀ। ਜੇ ਗੁਰੂ ਦੀ ਬਾਣੀ ਨੂੰ ਅਸੀਂ ਪੜ੍ਹਦੇ ਰਵਾਂਗੇ, ਪੜ੍ਹਦੇ ਰਵਾਂਗੇ, ਪੜ੍ਹਦੇ ਰਵਾਂਗੇ, ਐਂ ਸਮਝ ਲਿਓ ਕਿ ਜਿਹੜੇ ਸਾਡੇ ਅੰਦਰ ਵਿਸ਼ੇ ਵਿਕਾਰ ਉੱਗ ਰਹੇ ਹੈ, ਕਹਿੰਦੇ ਉਹਨਾਂ ਤੇ ਸਪਰੇਅ ਹੋ ਰਿਹਾ, ਉਹਨਾਂ ਤੇ ਸਪਰੇਅ ਹੋ ਰਿਹਾ ਹੌਲੀ ਹੌਲੀ। ਬਸ ਜਦੋਂ ਸਪਰੇਅ ਕਰੀ ਗਏ, ਕਰੀ ਗਏ, ਕਰੀ ਗਏ, ਇੱਕ ਦਿਨ ਉਹਨਾਂ ਨੇ ਖਤਮ ਹੋ ਜਾਣਾ। ਪਰ ਭਗਤ ਕਬੀਰ ਸਾਹਿਬ ਕਹਿੰਦੇ ਅੰਧਾ ਲੋਗ ਨਾ ਜਾਣੇ ਰਹਿਓ ਕਬੀਰਾ ਕੂਕ। ਕਹਿੰਦੇ ਜਿਹੜੀ ਦੁਨੀਆ ਹੈ ਨਾ, ਕਹਿੰਦੇ ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਕੇ ਵੇਖ ਲਓ, ਕਹਿੰਦੇ ਤੇ ਅੰਨੇ ਹੋਏ ਫਿਰਦੇ, ਕਹਿੰਦੇ ਇਹ ਨਹੀਂ ਸਮਝਦੇ, ਕਹਿੰਦੇ ਇਹ ਨਹੀਂ ਸਮਝਦੇ। ਅੰਧਾ ਲੋਗ ਨਾ ਜਾਣੇ।
ਹੁਣ ਬਾਣੀ ਤੇ ਰੋਜ਼ ਸਾਨੂੰ ਕਹਿੰਦੀ ਹੈ ਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਕਰਨਾ, ਆਹ ਕਰਨਾ। ਅਸੀਂ ਸਮਝੇ ਨਹੀਂ, ਭਾਵ ਕਿ ਅਸੀਂ ਅੰਨੇ ਆ। ਅੰਧਾ ਲੋਗ ਨਾ ਜਾਣੇ ਰਹਿਓ ਕਬੀਰਾ ਕੂਕ। ਕਹਿੰਦੇ ਅਸੀਂ ਤੇ ਬਹੁਤ ਉੱਚੀ ਉੱਚੀ ਕੂਕ ਕੇ ਕਹਿ ਰਹੇ ਹਾਂ। ਭਗਤ ਕਬੀਰ ਸਾਹਿਬ ਜੀਆਂ ਦੀ ਬਾਣੀ ਕਿੰਨੀ ਹੈ, ਸਾਰੀ ਬਾਣੀ ਦੇ ਵਿੱਚ ਭਗਤ ਕਬੀਰ ਸਾਹਿਬ ਕੂਕ ਕੂਕ ਕੇ ਕਹਿ ਰਹੇ ਹੈ ਕਿ ਭਾਈ ਆਹ ਕੰਮ ਛੱਡ ਦਿਓ, ਆਹ ਕੰਮ ਛੱਡ ਦਿਓ। ਅਸੀਂ ਛੱਡੇ ਨਹੀਂ ਛੱਡੇ, ਇਹਦਾ ਮਤਲਬ ਅਸੀਂ ਅੰਨੇ ਆ, ਅਸੀਂ ਬੋਲੇ ਆ। ਜਿਹੜਾ ਬੰਦਾ ਜ਼ਿਆਦੇ ਲਾਲਚੀ ਹੁੰਦਾ, ਜਿਹੜਾ ਬੰਦਾ ਜ਼ਿਆਦੇ ਵਿਕਾਰਾਂ 'ਚ ਫਸਿਆ ਹੁੰਦਾ ਨਾ, ਕਹਿੰਦੇ ਉਹਨੂੰ ਨਾ ਬਾਣੀ ਸੁਣਦੀ ਹੈ ਤੇ ਨਾ ਬਾਣੀ ਦਿਸਦੀ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਸ਼ਬਦ ਕਹੇ ਹੈ ਕਿ ਜਿਹੜੇ ਲੋਕ ਮਾੜਿਆਂ ਕੰਮਾਂ 'ਚ ਖੱਚਤ ਹੋ ਜਾਂਦੇ ਐ, ਉਹਨਾਂ ਨੂੰ ਗੁਰਬਾਣੀ ਦਿਸਦੀ ਨਹੀਂ ਹੈ, ਉਹਨਾਂ ਨੂੰ ਸੁਣਦੀ ਨਹੀਂ ਹੈ, ਉਹਨਾਂ ਨੂੰ ਚੰਗੀ ਵੀ ਨਹੀਂ ਲੱਗਦੀ, ਉਹਨਾਂ ਨੂੰ ਤਾਂ ਗੁਰਬਾਣੀ ਰੌਲਾ ਹੀ ਲੱਗਦਾ ਬਸ। ਬਹੁ ਰੋਲ ਕਚੋਲਾ ਐਦਾਂ ਸ਼ਬਦ ਆਉਂਦੇ ਆ ਕਿ ਗੁਰਬਾਣੀ ਜਿਹੜੀ ਆ ਉਹਨਾਂ ਨੂੰ ਚੰਗੀ ਨਹੀਂ ਲੱਗਿਆ ਕਰਦੀ। ਭਗਤ ਕਬੀਰ ਸਾਹਿਬ ਤੇ ਕੂਕ ਕੂਕ ਕੇ ਕਹਿ ਰਹੇ ਆ ਕਿ ਐ ਨਹੀਂ ਕਰਨਾ ਭਾਈ, ਐ ਕਰਨਾ, ਆਹ ਨਹੀਂ ਕਰਨਾ, ਆਹ ਕਰਨਾ। ਤੇ ਭਗਤ ਕਬੀਰ ਸਾਹਿਬ ਅੱਗੇ ਸਾਨੂੰ ਕਹਿ ਰਹੇ ਐ, ਕਬੀਰ ਸਤੀ ਪੁਕਾਰੈ ਚਿਹ ਚੜੀ, ਸੁਨਹੁ ਵੀਰ ਮਸਾਨ, ਲੋਗ ਸਬਾਇਆ ਚੱਲ ਗਇਓ, ਹਮ ਤੁਮ ਕਾਮ ਨਿਧਾਨ। ਸਤੀ ਕਿਹਨੂੰ ਕਹਿੰਦੇ ਆ? ਉਹ ਇਸਤਰੀ ਜੋ ਆਪਣੇ ਮਰੇ ਪਤੀ ਦੇ ਨਾਲ ਚਿਖਾ ਤੇ ਚੜ੍ਹਦੀ ਹੈ। ਪਰ ਗੁਰੂ ਸਾਹਿਬ ਸਾਨੂੰ ਗੁਰਬਾਣੀ 'ਚ ਇਹ ਵੀ ਦੱਸਦੇ ਐ ਕਿ ਉਹ ਵਿਚਾਰੀ ਮਰਨਾ ਵੀ ਨਹੀਂ ਚਾਹੁੰਦੀ, ਧੱਕੇ ਨਾਲ ਉਹਨੂੰ ਤੁਸੀਂ ਚਿਖਾ ਤੇ ਚੜ੍ਹਾਤਾ।
ਕਹਿੰਦੇ ਜਿਹੜੀ ਆਪਣੇ ਪਤੀ ਨੂੰ ਮਿਲਣ ਦੀ ਖਾਤਰ, ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਜਿਹੜੀ ਇਸਤਰੀ ਆਪਣੇ ਮਰੇ ਹੋਏ ਪਤੀ ਨੂੰ ਮਿਲਣ ਦੀ ਖਾਤਰ ਸਰੀਰ ਨੂੰ, ਆਪਣੇ ਆਪ ਨੂੰ ਸਾੜਨ ਲਈ ਤਿਆਰ ਹੁੰਦੀ ਹੈ, ਆ ਸਰੀਰ ਨੂੰ ਸਾੜਨ ਲਈ ਤਿਆਰ ਹੁੰਦੀ ਹੈ। ਇੱਕ ਹੁੰਦਾ ਧੱਕੇ ਨਾਲ ਉਹਨੂੰ ਸਾੜ ਦੇਣਾ। ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ, ਨਾਨਕ ਸਤੀਆ ਆਖੀਆਂ, ਨਾਨਕ ਸਤੀਆ ਆਖੀਆਂ ਜੋ ਮੜਿਆ ਲੱਗ ਜਲਨ। ਕਹਿੰਦੇ ਤੁਸੀਂ ਕਹਿੰਦੇ ਹੋ ਵੀ ਜਿਹੜੀ ਇਸਤਰੀ ਦਾ ਪਤੀ ਮਰ ਗਿਆ, ਚੜ੍ਹਾਈ ਕਰ ਗਿਆ, ਵੀ ਉਹ ਬੀਬੀ ਨੂੰ ਚਿਖਾ 'ਚ ਨਾਲ ਫੂਕ ਕੇ ਕਹਿੰਦੇ ਆ ਇਹ ਸਤੀ ਹੋ ਗਈ। ਕਹਿੰਦੇ ਉਹ ਤੇ ਵਿਚਾਰੀ ਮਰਨਾ ਹੀ ਨਹੀਂ ਚਾਹੁੰਦੀ। ਨਾਨਕ ਸਤੀ ਆਖੀਆਂ ਨੇ ਜੋ ਬਿਰਹੈ ਚੋਟ ਮਰਨ। ਕਹਿੰਦੇ ਜਿਹੜੀ ਉਹਦੇ ਵਿਛੋੜੇ 'ਚ ਮਰ ਜੇ ਨਾ, ਅਸਲ 'ਚ ਸਤੀ ਉਹ ਹੁੰਦੀ ਹੈ। ਹੁਣ ਇੱਥੇ ਵਿਛੋੜੇ ਦੀ ਹੀ ਗੱਲ ਕਰਦੇ ਆ, ਬਿਰਹੋਂ ਦੀ ਹੀ ਗੱਲ ਕਰਦੇ ਆ ਭਗਤ ਕਬੀਰ ਸਾਹਿਬ ਕਿ ਜਿਹੜੀ ਪਤਨੀ ਦਾ ਪਤੀ ਚੜ੍ਹਾਈ ਕਰ ਗਿਆ, ਉਹ ਆਪਣੇ ਪਤੀ ਨੂੰ ਮਿਲਣ ਦੇ ਲਈ, ਆਪਣੇ ਆਪ ਨੂੰ ਸਾੜਨ ਦੇ ਲਈ ਜੇ ਤਿਆਰ ਹੁੰਦੀ ਹੈ, ਚਿਖਾ ਉੱਤੇ ਚੜ੍ਹ ਕੇ ਦਲੇਰ ਹੋ ਕੇ ਆਖਦੀ ਹੈ, ਉਹ ਮਸਾਨ ਮੜੀ ਨੂੰ ਉਹਨੂੰ ਵੀਰ ਕਹਿ ਕੇ ਪੁਕਾਰਦੀ ਹੈ, ਸੁਨੋ ਵੀਰ ਮਸਾਨ, ਕਿ ਤੇਰੇ ਅੰਦਰ ਮੇਰਾ ਪਤੀ ਸਮਾ ਗਿਆ, ਮੈਂ ਵੀ ਤੇਰੇ ਅੰਦਰ ਸਮਾਉਣਾ ਚਾਹੁੰਦੀ ਹਾਂ। ਕਿਉਂ? ਕਿਉਂਕਿ ਮੈਂ ਆਪਣੇ ਪਤੀ ਕੋਲ ਜਾਣਾ ਚਾਹੁੰਦੀ ਹਾਂ। ਕਬੀਰ ਸਤੀ ਪੁਕਾਰੈ ਚਿਹ ਚੜੀ, ਸੁਨੋ ਵੀਰ ਮਸਾਨ, ਉਹ ਮੜੀਆਂ ਨੂੰ ਕਹਿ ਰਹੀ ਹੈ। ਲੋਕ ਸਵਾਇਆ ਚੱਲ ਗਏ ਉਹ ਹਮ ਤੁਮ ਕਾਮ ਨਿਧਾਨ। ਹੁਣ ਸਾਰੇ ਸੰਬੰਧੀ ਮੇਰਾ ਸਾਥ ਛੱਡ ਗਏ ਨੇ, ਮੈਨੂੰ ਕੋਈ ਮੇਰੇ ਪਤੀ ਨਾਲ ਨਹੀਂ ਮਿਲਾ ਸਕਦਾ, ਕਿਉਂਕਿ ਉਹ ਮਰ ਗਿਆ, ਹੁਣ ਮਿਲਾਉਣ ਵਾਲਾ ਕੋਈ ਨਹੀਂ ਹੈ। ਹੁਣ ਮੜੀ ਹੈ, ਉਹ ਮਸਾਨ ਹੈ ਜਿਹੜੀ ਉਹਦੇ ਨਾਲ ਮਿਲਾ ਸਕਦੀ ਹੈ, ਕਿਉਂਕਿ ਜਿੱਥੇ ਉਹ ਗਿਆ ਉੱਥੇ ਆਪਾਂ ਜਾਣਾ, ਇੱਕੋ ਹੀ ਥਾਂ ਹੈ ਨਾ। ਲੋਕ ਸਵਾਇਆ ਚੱਲ ਗਏ, ਸਾਰੇ ਸਾਥ ਛੱਡ ਗਏ, ਹੁਣ ਕੋਈ ਨਹੀਂ ਹੈ ਜਿਹੜਾ ਮੈਨੂੰ ਮਿਲਾ ਦੇ। ਧੱਕੇ ਨਾਲ ਸਾੜਨ ਵਾਲੇ ਉਹ ਕਹਿੰਦੀ ਮੈਂ ਮਿਲਣਾ ਨਹੀਂ ਚਾਹੁੰਦੀ, ਤੁਸੀਂ ਧੱਕੇ ਨਾਲ ਸਾੜਦੇ ਹੋ। ਜੇ ਉਹ ਮਿਲਣਾ ਚਾਹੁੰਦੀ ਹੈ ਤਾਂ ਫਿਰ ਲੋਕ ਕਹਿੰਦੇ ਨਾ ਭਾਈ ਤੈਨੂੰ ਕਿਉਂ ਸਾੜੀਏ ਅਸੀਂ। ਹੁਣ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਲੋਕ ਸਵਾਇਆ ਚੱਲ ਗਏ ਹਮ ਤੁਮ ਕਾਮ ਨਿਧਾਨ, ਤੇ ਮੈਨੂੰ ਮਿਲਾਣ ਵਾਲਾ ਕਹਿੰਦੇ ਕੋਈ ਨਹੀਂ ਹੈ। ਨਿਧਾਨ ਦਾ ਭਾਵ ਆਖਰ ਨੂੰ, ਕਿ ਆਖਰ ਨੂੰ ਮੈਂ ਉਹਦੇ ਵਿੱਚ ਮਿਲ ਹੀ ਜਾਵਾਂ।
ਉੱਚੀ ਉੱਚੀ ਆਖਦੀ ਏ, ਦਲੇਰ ਹੋ ਕੇ ਆਖਦੀ ਏ ਕਿ ਮੈਂ ਤੇਰੇ ਨਾਲ ਚੱਲਣ ਨੂੰ ਤਿਆਰ, ਮੈਨੂੰ ਤੇਰੇ ਨਾਲ ਗਰਜ ਪਈ ਹੈ, ਕਿ ਮੈਨੂੰ ਤੇਰੇ ਨਾਲ ਮਤਲਬ ਹੈ। ਜਿਵੇਂ ਅਸੀਂ ਕਹਿ ਦਈਏ ਨਾ, ਕੋਈ ਬੰਦਾ ਸਾਡੇ ਨਾਲ ਨੇੜਤਾ ਬਣਾਵੇ, ਅਸੀਂ ਕਹਿੰਦੇ ਕੋਈ ਗਰਜ ਹੋਣੀ ਹੈ, ਕੋਈ ਮਤਲਬ ਹੋਣਾ। ਇੱਥੇ ਭਗਤ ਕਬੀਰ ਸਾਹਿਬ ਉਸ ਬੀਬੀ ਨੂੰ ਕਹਿ ਰਿਹਾ ਕਿ ਉਹਨੂੰ ਹੁਣ ਮਸਾਣਾ ਦੇ ਨਾਲ, ਮੜੀਆਂ ਦੇ ਨਾਲ ਕੋਈ ਗਰਜ ਹੈ। ਕਿਉਂ? ਕਿਉਂਕਿ ਆਪਣੇ ਪਤੀ ਨੂੰ ਮਿਲਣਾ ਚਾਹੁੰਦੀ ਹੈ। ਸੋ ਇੱਥੇ ਤੱਕ ਆਪਣੇ ਜਿਹੜੇ ਪਚਾਸੀ ਸ਼ਲੋਕ ਜਿਹੜੇ ਆ ਹੋ ਚੁੱਕੇ। ਸੋ ਕੱਲ ਤੋਂ ਫਿਰ ਆਪਾਂ ਅੱਗੇ ਛਿਆਸੀਵੇਂ ਸ਼ਲੋਕ ਤੋਂ ਸ਼ੁਰੂ ਕਰਾਂਗੇ। ਵੇਖਦੇ ਆ ਉਦੋਂ ਭਗਤ ਕਬੀਰ ਸਾਹਿਬ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ। ਇੱਥੇ ਭਗਤ ਕਬੀਰ ਸਾਹਿਬ ਅੱਜ ਇਹੀ ਕਹਿ ਰਹੇ ਆ ਕਿ ਉਹ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾਂਦਾ, ਉਹਦੇ ਵਿੱਚ ਅਭੇਦ ਜ਼ਰੂਰ ਹੋਇਆ ਜਾਂਦਾ, ਉਹਦਾ ਅੰਤ ਨਹੀਂ ਪਾਇਆ ਜਾਂਦਾ। ਅਭੇਦ ਤਾਂ ਹੋਇਆ ਜਾਣਾ, ਕਹਿੰਦੇ ਜੇ ਆਪਣੇ ਆਪ ਨੂੰ ਸਾੜੇਗਾ, ਜਿਹੜਾ ਤੇਰੇ ਅੰਦਰ ਵਿਸ਼ੇ ਵਿਕਾਰ, ਹਉਮੈ, ਹੰਕਾਰ, ਵੈਰ, ਵਿਰੋਧ, ਈਰਖਾ, ਇਹ ਜਿੰਨਾ ਵੀ ਕੁਝ ਪਿਆ ਤੇਰੇ ਅੰਦਰ, ਕਹਿੰਦੇ ਜਿੱਦੇ ਇਹਨੂੰ ਸਾੜ ਦੇਗਾ ਉਦੇ ਉਹਦੇ ਨਾਲ ਤੇਰੀ ਸਾਂਝ ਪੈ ਜਾਣੀ ਹੈ, ਨਹੀਂ ਤੇ ਕਹਿੰਦੇ ਸਾਂਝ ਵੀ ਨਹੀਂ ਪੈਣੀ ਤੇਰੀ। ਤੇ ਇਹ ਭਗਤ ਕਬੀਰ ਸਾਹਿਬ ਸਾਨੂੰ ਅੱਜ ਬੜੇ ਵਧੀਆ ਤਰੀਕੇ ਦੇ ਨਾਲ ਸਮਝਾ ਰਹੇ ਹੈ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਭਗਤ ਕਬੀਰ ਸਾਹਿਬ ਜੀ ਦੇ ਇਹ ਵਿਚਾਰਾਂ ਨੂੰ, ਇਹ ਸ਼ਬਦਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਆਓ ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਿਓ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਹੈ, ਮਾਫ ਕਰ ਦਿਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।